ਗਾਇਜ਼, ਸਤਿ ਸ੍ਰੀ ਅਕਾਲ। ਉਮੀਦ ਕਰਦੀ ਹਾਂ ਸਾਰੇ ਠੀਕ ਠਾਕ ਹੋਣਗੇ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਅੱਜ ਮੈਂ ਵੈਸੇ ਤਾਂ ਵੀਡੀਓ ਮੈਂ ਪਹਿਲਾਂ ਪਾਈ ਸੀ ਇਹਦੀ ਵੀ, ਇਹ ਅਦਰਕ ਦੀ ਚਟਣੀ ਮੈਂ ਵਿੱਚ ਹੀ ਗ੍ਰਾਈਂਡਰ ਕਰਿਆ ਹੋਇਆ ਸਾਰਾ ਕੁਝ, ਅਦਰਕ ਤੇ ਲਸਣ ਤੇ ਪਿਆਜ਼। ਤੇ ਹਾਲੇ ਮੈਂ ਇਹਦੇ ਵਿੱਚ ਮਸਾਲੇ ਮਸੂਲੇ ਪਾਣੇ ਆ। ਬਹੁਤ ਸਵਾਦ ਲੱਗਦੀ ਹੈ ਵੈਸੇ। ਇਹਦੇ 'ਚ ਬਾਅਦ ਵਿੱਚ ਪਾਉਂਗੀ ਮੈਂ ਧਨੀਆ। ਧਨੀਆ ਮੈਂ ਚੀਰਿਆ ਹੋਇਆ। ਤੇ ਆਹ ਮੇਰੀ ਸਬਜ਼ੀ ਰਿੱਝ ਰਹੀ ਹੈ ਰਾਜਮਾਂ ਦੀ, ਤੜਕਾ ਤੁੜਕਾ ਲਾਇਆ ਹੋਇਆ। ਇਹਦੇ 'ਚ ਮੈਂ ਨਾ ਉਹ ਕੋਫਤੇ ਪਏ ਸੀ, ਬਣਾਏ ਹੋਏ ਸੀ ਦਾਲ ਵਾਲੇ, ਤਾਂ ਉਹ ਵਿੱਚ ਪਾਤੇ ਮੈਂ ਰਾਜਮਾਂ ਦੇ। ਚੌਲ ਮੈਂ ਬਣਾ ਲਏ। ਅੱਜ ਮੌਸਮ ਹੋਇਆ ਹੈ ਖਰਾਬ। ਕੰਮ ਤੋਂ ਆ ਕੇ ਨਿਆਣੇ ਕਹਿੰਦੇ, ਬੱਚੇ ਕਹਿੰਦੇ ਰਾਜਮਾਂਹ ਚੌਲ ਖਾਣੇ ਆ। ਤੇ ਆਹ ਮੇਰਾ ਸਿੰਘ ਕਹਿੰਦਾ ਚਟਨੀ ਬਣਾਉਣੀ ਆ ਅਦਰਕ ਦੀ, ਤੇ ਉਹ ਤਿਆਰ ਕਰਨ ਲੱਗੀ ਹੋਈ ਆ। ਚੌਲ ਮੈਂ ਬਣਾਏ ਹੋਏ ਆ। ਪੀਪੋ ਸਾਡਾ ਪਿਆ, ਠੰਡ ਹੋਈ ਹੈ। ਪੀਪੋ ਆ ਮੋਰੇ, ਪੀਪੋ, ਪੀਪੋ ਨੋ, ਠੰਡ ਲੱਗਦੀ ਹੈ ਵਿਚਾਰੇ ਨੂੰ, ਪਿਆ ਹੋਇਆ। ਦਿਖਾਉਂਦੀ ਆ ਤੁਹਾਨੂੰ ਬਾਹਰ ਦਾ ਮੌਸਮ। ਆ ਦੇਖੋ ਕਿੰਨੀ ਹਵਾ ਚੱਲਦੀ ਹੈ ਸਵੇਰ ਦੀ। ਉਹ ਫਰੂਟ ਵਾਲੀ ਦੁਕਾਨ ਖੁੱਲੀ ਹੋਈ ਹੈ। ਮੀਂਹ ਦੱਸਿਆ ਹੋਇਆ ਸੀ ਪਰ ਹਾਲੇ ਤੱਕ ਮੀਂਹ ਤਾਂ ਨਹੀਂ ਪਿਆ ਹੈਗਾ। ਮੌਸਮ ਤਾਂ ਹੋਊਗਾ, ਬੱਦਲ ਹੋਇਆ ਹੋਇਆ। ਸਾਡੇ ਬੂਟੇ, ਇਹ ਦੇਖੋ ਕਿੰਨਾ ਸੋਹਣਾ ਬੂਟਾ ਹੋਇਆ ਫੁੱਲਾਂ ਵਾਂਗੂ, ਐਂ ਲੱਗਦਾ ਜਿਸ ਤਰ੍ਹਾਂ ਫੁੱਲ ਹੈ। ਕਾ ਹਵਾ ਬਹੁਤ ਚੱਲ ਰਹੀ ਹੈ। ਆ ਗਈ ਕਿਣ ਕਿਣੀਆਂ ਆ ਗਈਆਂ ਕਿਣੀਆਂ। ਆ ਸਾਡਾ ਮਨੀ ਪਲਾਂਟ, ਪੈਸੇ ਪੂਸੇ ਲੱਗੇ ਨਹੀਂ ਹੈਗੇ ਇਹਨੂੰ, ਘੱਟ ਹੀ ਲੱਗ ਰਹੇ ਆ ਪੈਸੇ। ਵਹਿਮ ਪੈਸੇ ਦਾ, ਆਪਣੀ ਮਿਹਨਤ ਕਰੋਗੇ ਤਾਂ ਪੈਸੇ ਹੀ ਪੈਸੇ, ਨਹੀਂ ਕਰੋਗੇ ਤਾਂ ਕੁਛ ਵੀ ਨਹੀਂ। ਮਿਹਨਤ ਨਾਲ, ਪੱਤਿਆਂ ਨਾਲ ਕੋਈ ਪੈਸੇ ਬਣਦੇ ਆ। ਵੈਸੇ ਹੋ ਰਿਹਾ, ਨਿਕਲ ਗਏ, ਨਿਕਲ ਗਏ ਪੱਤੇ, ਨਿਕਲ ਰਹੇ ਆ ਮੇਰੇ। ਆ ਦੇਖੋ ਕਿੰਨਾ ਸੋਹਣਾ ਪੱਤਾ ਨਿਕਲ ਰਿਹਾ। ਮੌਸਮ ਹੋਏ ਆ। ਗਾਇਸ, ਹੁਣ ਮੈਂ ਪਾਉਣ ਲੱਗੀ ਇਹਦੇ ਵਿੱਚ ਲੂਣ। ਆਪਣਾ ਲੂਣ ਆਪਣਾ ਸਵਾਦ ਅਨੁਸਾਰ ਪਾ ਦਿਓ। ਤੇ ਥੋੜ੍ਹੀ ਜਿਹੀ ਮੈਂ ਪਾਣੀ ਹੈ ਹਲਦੀ, ਜ਼ਿਆਦਾ ਨਹੀਂ। ਤੇ ਥੋੜ੍ਹਾ ਜਿਹਾ ਮੈਂ ਪਾਉਣਾ ਧਨੀਆ ਪਾਊਡਰ, ਤੇ ਥੋੜ੍ਹੀ ਜਿਹੀ ਲਾਲ ਮਿਰਚ। ਪਾਣੀ ਤਾਂ ਹਰੀ ਸੀ, ਹੈ ਨਹੀਂ ਹਰੀ ਮਿਰਚ, ਥੋੜ੍ਹੀ ਜਿਹੀ ਪਾਉਂਗੀ ਬਸ। ਤੇ ਇਹਨੂੰ ਮਿਕਸ ਕਰ ਦੇਣਾ।
ਇਹ ਤੋਂ ਬਾਅਦ ਇਹਨੇ ਤਿਆਰ ਹੋ ਗਿਆ। ਇਹ ਤੋਂ ਬਾਅਦ ਥੋੜ੍ਹਾ ਜਿਹਾ ਮਸਾਲਾ ਜਿਹਾ ਰੜ ਗਿਆ। ਇਹ ਤੋਂ ਬਾਅਦ ਮੈਂ ਪਾਉਣਾ ਧਨੀਆ। ਮੈਂ ਪਾਤਾ ਇਹਦੇ 'ਚ ਧਨੀਆ। ਇਹਨੂੰ ਚੌਲਾਂ ਨਾਲ ਖਾਓ, ਕਿਉਂਕਿ ਚੌਲ ਬਣਾਏ ਆ ਮੈਂ ਰਾਜਮਾਂਹ ਚੌਲ, ਵਧੀਆ ਲੱਗਦੇ ਆ। ਚਟਨੀ ਤਰ੍ਹਾਂ ਸਿਆਲੇ ਸਿਆਲੇ ਇਹ ਚਟਣੀ ਵਧੀਆ ਲੱਗਦੀ ਹੈ। ਅਦਰਕ, ਲਸਣ ਅਤੇ ਪਿਆਜ਼, ਹਰੀ ਮਿਰਚ। ਸਬਜ਼ੀ ਮੇਰੀ ਰਿੱਝ ਰਹੀ ਹੈ, ਵਧੀਆ ਬਣ ਗਈ। ਮੇਰੀ ਰਾਜਮਾਂਹ ਦੀ ਸਬਜ਼ੀ ਹੋ ਗਈ ਤਿਆਰ ਤੇ ਥੋੜ੍ਹਾ ਥੋੜ੍ਹਾ ਧਨੀਆ।
ਮੰਮਾ, ਤੁਸੀਂ ਅੱਜ ਕੀ ਬਣਾ ਰਹੇ ਹੋ?
ਅੱਜ ਮੈਂ ਬਣਾਉਣ ਲੱਗੀ ਹਾਂ ਚਿੱਲੀ ਪਨੀਰ। ਸਵਾਦ ਲੱਗਦਾ?
ਹਮ।
ਠੀਕ ਹੈ।
ਕਿੱਦਾਂ ਬਣਾਉਂਗੇ?
ਇਹ ਮੈਂ ਪਾਣੀ ਹੈ ਸ਼ਿਮਲਾ ਮਿਰਚ। ਮੈਂ ਅੱਜ ਦੋ ਤਰ੍ਹਾਂ ਦੀ ਸ਼ਿਮਲਾ ਮਿਰਚ ਲੈ ਕੇ ਆਈ ਹਾਂ, ਇੱਕ ਲਾਲ ਤੇ ਇੱਕ ਪੀਲੀ। ਤੇ ਆ ਪਨੀਰ ਪਿਆ ਆ, ਮੈਂ ਮੈਦਾ ਰੱਖਿਆ ਹੋਇਆ ਤੇ ਇਹਦੇ 'ਚ ਮੈਂ ਪਿਆਜ਼ ਕੱਟਣੀ ਹੈ। ਤਿੰਨ ਪਿਆਜ਼ ਹੈ, ਤਿੰਨ ਪੋਥੀਆਂ ਲਸਣ ਦੀਆਂ। ਠੀਕ ਹੈ।
ਥੋੜਾ ਜਿਹਾ ਪਨੀਰ ਦੇ ਦਿਓ।
ਹਾਂ, ਬਾਅਦ ਚ ਦਊਂਗੀ, ਕੱਟ ਕੇ ਕੱਟ ਕੇ ਦਿੰਦੀ ਆ।
ਦੇ ਦਿਓ।
ਆ ਸੋਇਆ ਸੌਸ ਹੈ, ਇਹ ਕੈਚਅਪ ਆ। ਕੈਚਅਪ ਦੇ ਇੱਕ ਨੂਰ ਖਤਮ ਹੋਈ ਆ, ਲੈ ਕੇ ਆਣੀ ਹੈ। ਤੇ ਆ ਮਸਾਲਾ। ਗਾਇਸ, ਹੁਣ ਮੈਂ ਪਿਆਜ਼ ਆ ਮੈਂ ਕੱਟਣ ਲੱਗੀ ਹਾਂ। ਤੇ ਲਸਣ ਮੈਂ ਇਹਦੇ ਵਿੱਚ ਕਰਨਾ, ਕੁੱਟਣਾ, ਕਿਉਂਕਿ ਇਹਨੇ ਬੱਚੇ ਖਾਂਦੇ ਨਹੀਂ ਨਾ ਹੈਗੇ, ਤਾਂ ਕਰਕੇ ਇਹਦੇ ਵਿੱਚ ਕੁੱਟਣਾ ਕੁੰਡੀ 'ਚ। ਬਰੀਕ ਬਰੀਕ ਜਿਹਾ ਹੋ ਜਾਣਾ ਇਹਨੇ।
ਗਾਇਸ, ਹੁਣ ਮੈਂ ਸਾਰਾ ਕੁਝ ਸਮਾਨ ਤਿਆਰ ਕਰ ਲਿਆ ਆ। ਪਨੀਰ ਕੱਟ ਲਿਆ ਆ, ਸ਼ਿਮਲਾ ਮਿਰਚ ਲਾਲ ਰੰਗ ਦੀ, ਪੀਲੇ ਰੰਗ ਦੀ ਤੇ ਪਿਆਜ਼ ਆ। ਮੈਂ ਕੌਲੀ 'ਚ ਪਾਇਆ ਕੈਚਅਪ ਤੇ ਹੁਣ ਮੈਂ ਕਰਨ ਲੱਗੀ ਹਾਂ ਤਿਆਰੀ ਬਣਾਉਣ ਦੀ ਤੇ ਦੋਨਾਂ ਪਾਸੇ ਹੀ ਕਰੂੰਗੀ। ਇੱਥੇ ਮੈਂ ਸ਼ਿਮਲਾ ਮਿਰਚ, ਸੌਰੀ, ਪਨੀਰ ਕਰੂੰਗੀ ਤੇ ਇੱਥੇ ਕੜਾਈ ਵਿੱਚ ਤੇ ਮਸਾਲਾ ਤਿਆਰ ਕਰੂੰਗੀ। ਤੇ ਆ ਮੈਂ ਤੇਲ ਪਾਉਣ ਲੱਗੀ ਹਾਂ ਜੈਤੂਨ ਦਾ। ਗਾਇਸ, ਹੁਣ ਮੈਂ ਜਿਸ ਤਰ੍ਹਾਂ ਮੈਦਾ ਮੈਦੇ ਵਿੱਚ ਡੀਪ ਕਰਕੇ, ਅਜੇ ਮੈਂ ਪਾਣੀ ਪੂਣੀ ਪਾਇਆ ਨਹੀਂ, ਤੇ ਥੋੜਾ ਜਿਹਾ ਹਲਕਾ ਜਿਹਾ ਨੂਣ ਤੇ ਰੈੱਡ ਮਿਰਚ ਪਾਈ ਹੈ, ਲਾਲ ਮਿਰਚ, ਤੇ ਇਹਨੂੰ ਮੈਂ ਥੋੜਾ ਜਿਹਾ ਡੀਪ ਫਰਾਈ ਕਰਨਾ। ਇੱਧਰ ਦੂਜੇ ਪਾਸੇ ਮੇਰਾ ਤੇਲ ਹੋਰ ਹੋ ਰਿਹਾ ਤੇ ਇਹਦੇ 'ਚ ਮੈਂ ਪਿਆਜ਼, ਲਸਣ ਤੇ ਪਿਆਜ਼ ਪਿਊਜ਼ ਪਾਣਾ। ਜੀਰਾ ਮੈਂ ਇਹਦੇ 'ਚ ਪਾਤਾ ਤੇ ਆ ਪਨੀਰ ਥੋੜਾ ਜਿਹਾ ਹੋਰ ਪਾਉਂਦੀ ਆ। ਤੇ ਮੈਂ ਪਾਇਆ ਲਸਣ ਇਹਦੇ ਵਿੱਚ, ਪਿਆਜ਼ ਪਾਤਾ, ਨਾਲੇ ਸ਼ਿਮਲਾ ਮਿਰਚ ਪਾਤੀ ਤੇ ਥੋੜੀ ਜਿਹੀ ਠੀਕ ਹੀ ਰੱਖਣੀ ਹੈ, ਕੱਚੀ ਕੱਚੀ ਜੀ, ਕਿਉਂਕਿ ਜ਼ਿਆਦਾ ਅਸੀਂ ਪਕਾਈ ਤਾਂ ਇਹਦਾ ਕਲਰ ਕੁਲਰ ਜਿਹਾ ਚਲਾ ਜਾਂਦਾ। ਤੇ ਥੋੜੀ ਜਿਹੀ ਚੀਨੀ ਪਾ ਸਕਦੇ ਹਾਂ, ਹਲਕੀ ਜਿਹੀ। ਐਸਾ ਮੇਰੇ ਹੋ ਰਿਹਾ ਪਨੀਰ। ਇਹ ਤਾਂ ਤੇਲ ਇਸ ਤਰ੍ਹਾਂ ਦਾ ਹੋਇਆ, ਮੈਦਾ ਪਾਇਆ ਹੋਇਆ ਨਾ, ਇਸ ਕਰਕੇ ਇਸ ਤਰ੍ਹਾਂ ਦਾ ਹੋ ਗਿਆ। ਡੋਲ ਦੇਣਾ ਬਾਅਦ ਵਿੱਚ। ਤੇ ਸ਼ਿਮਲਾ ਮਿਰਚ ਹੋ ਰਹੀ ਹੈ, ਇਹਦੇ 'ਚ ਹੁਣ ਮੈਂ ਲੂਣ ਮਿਰਚ ਪਾਵਾਂਗੀ। ਨੂਰਾ ਮੈਂ ਕੈਚਅਪ ਪਾ ਲਈ ਹੈ ਕੋਲੀ 'ਚ ਤੇ ਥੋੜੀ ਜਿਹੀ ਸੋਇਆ ਸੌਸ ਪਾਉਂਗੀ। ਇਹਦੇ ਨਾਲ ਨਾ ਕਲਰ ਵਧੀਆ ਆ ਜਾਣਾ। ਮਿਕਸ। ਥੋੜੀ ਜਿਹੀ ਚੀਨੀ ਪਾਣੀ ਮੈਂ ਇਹਦੇ 'ਚ, ਠੀਕ ਹੈ। ਨਾਲ ਬਣਾਈ, ਖਰਾਬ ਨਾ ਕਰਦੀ ਮੇਰੀ ਵੀਡੀਓ। ਚੱਲ ਨੂਰ, ਮੈਂ ਇਹਦੇ 'ਚ ਸੋਇਆ ਸੌਸ ਤੇ ਥੋੜੀ ਜਿਹੀ ਹਲਕੀ ਜਿਹੀ ਚੀਨੀ, ਜ਼ਿਆਦਾ ਫਿਰ ਕਿਉਂਕਿ ਸ਼ਿਮਲਾ ਮਿਰਚ ਮਿੱਠੀ ਹੁੰਦੀ ਹੈ ਨਾ। ਤੇ ਲਾਲ ਮਿਰਚ, ਥੋੜ੍ਹਾ ਜਿਹਾ ਧਨੀਆ ਪਾਊਡਰ, ਬਾਅਦ ਵਿੱਚ ਪਾਣੀ ਉਹਦੇ 'ਚ ਲੂਣ, ਮਿਕਸ ਕਰ ਲੈਣਾ। ਮੈਂ ਦਿਖਾ ਤਾ ਦੇਖੋ।
ਇੰਨੇ ਸਬਜ਼ੀਆਂ ਹੋ ਰਹੀਆਂ।
ਹੂੰ, ਸਬਜ਼ੀਆਂ ਹੋ ਰਹੀਆਂ। ਮੈਂ ਇਹਦੇ 'ਚ ਹੁਣ ਪਾਉਣ ਲੱਗੀ ਹਾਂ ਲੂਣ। ਲੂਣ ਆਪਣੇ ਸਵਾਦ ਅਨੁਸਾਰ ਜਿੰਨਾ ਤੁਸੀਂ ਪਾਉਣਾ। ਤੇ ਆਹ ਜਿਹੜੀ ਮੈਂ ਬਣਾਈ ਸੀ ਸੌਸ ਜੀ, ਉਹ ਪਾਣੀ ਹੈ। ਥੋੜ੍ਹਾ ਜਿਹਾ ਆਹ ਗਰਮ ਮਸਾਲਾ, ਜ਼ਿਆਦਾ ਨਹੀਂ, ਥੋੜ੍ਹਾ ਜਿਹਾ। ਪਨੀਰ ਇਹ ਥੋੜ੍ਹਾ ਜਿਹਾ ਰਹਿ ਗਿਆ ਸੀ ਚੂਰਾ ਜਿਹਾ, ਤਾਂ ਕਰਕੇ ਮੈਂ ਤਲਿਆ ਨਹੀਂ ਹੈਗਾ। ਇਹਦੇ 'ਚ ਹੁਣ ਮੈਂ ਲਾਸਟ ਵਿੱਚ ਥੋੜ੍ਹੇ ਜਿਹੇ ਤਿਲ, ਚਮਚਾ ਦੇ ਨੂੰ। ਧਨੀਆ ਫਰਿੱਜ ਚੋਂ ਮੈਂ ਕੱਢਣਾ। ਲਾਸਟ ਵਿੱਚ ਧਨੀਆ। ਇਹ ਹੋ ਗਿਆ ਮੇਰਾ ਚਿੱਲੀ ਪਨੀਰ ਤਿਆਰ। ਤੇ ਘਰੇ ਬਣਾਓ ਤੇ ਖਾਓ ਤੇ ਮੈਨੂੰ ਦੱਸਿਓ। ਓਕੇ ਜੀ, ਬਾਏ ਬਾਏ ਸਾਰਿਆਂ ਨੂੰ। ਬਲੌਗ ਨੂੰ ਲਾਈਕ ਤੇ ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਫਿਰ ਅੱਗੇ ਹੋਰ ਮੈਂ ਰੈਸਪੀ ਤੁਹਾਨੂੰ ਬਣਾ ਕੇ ਦਿਖਾਉਂਗੀ ਵਧੀਆ ਵਧੀਆ। ਓਕੇ ਜੀ, ਬਾਏ ਬਾਏ।
ਹੋ ਗਿਆ। ਬਸ। ਕਦੋਂ ਬੰਦ?